ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਹੇਮਕੁੰਟ ਸਾਹਿਬ ਨੂੰ। ਹਾਂਜੀ, ਆਪਾਂ ਨੇ ਬਾਬਾ ਜੀ ਵਾਲਾ ਝੰਡਾ ਲਿਆ ਲਾ, ਸਰਹੰਦ ਰੁਕੇ ਸੀਗੇ। ਹਾਂਜੀ, ਆਪਾਂ ਰੁਕੇ ਆ ਸਰਸਾਵਾ।
ਹਰ ਹਰ ਸ਼ੰਭੂ।
ਮੈਂ ਤੇ ਗੁਰਮੀਤ ਚੱਲੇ ਆ ਦੋਵੇਂ ਜਣੇ ਪਾਸ ਬਣਾਉਣ ਤੇ ਨੇ ਵੀਡੀਓ ਬਣੇ ਰਹੋ, ਵਲੌਗ ਐਂਡ ਤੱਕ ਜਰੂਰ ਦੇਖਿਓ। ਰਾਹ ਦਿਖਾਉਂਦੇ ਆ ਤੁਹਾਨੂੰ ਲੋਕੇਸ਼ਨਾਂ, ਕਿੱਧਰ ਜਾਂਦੇ ਆ, ਕਿਹੜੇ ਰੂਟ ਜਾਵਾਂ, ਕਿੱਥੇ ਰੁਕਦੇ ਆ, ਸਟੇ ਕਰਦੇ ਆ ਤੇ ਕਿੱਥੇ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਹੇਮਕੁੰਟ ਸਾਹਿਬ ਨੂੰ। Raikot ਤੋਂ ਸਵੇਰੇ ਤੁਰੇ ਸੀ ਪੰਜ ਵਜੇ ਤੇ ਪਹੁੰਚ ਗਏ ਖੰਨੇ। ਵੀਡੀਓ ਬਣੇ ਰਹੋ, ਵਲੌਗ ਐਂਡ ਤੱਕ ਜਰੂਰ ਦੇਖਿਓ। ਰਾਹ ਦਿਖਾਉਂਦੇ ਆ ਤੁਹਾਨੂੰ ਲੋਕੇਸ਼ਨਾਂ, ਕਿੱਧਰ ਜਾਂਦੇ ਆ, ਕਿਹੜੇ ਰੂਟ ਜਾਵਾਂ, ਕਿੱਥੇ ਰੁਕਦੇ ਆ, ਸਟੇ ਕਰਦੇ ਆ ਤੇ ਕਿੱਥੇ ਨਹੀਂ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਨੇ ਬਾਬਾ ਜੀ ਵਾਲਾ ਝੰਡਾ ਲਿਆ ਲਾ, ਸਰਹੰਦ ਰੁਕੇ ਸੀਗੇ ਚਾਹ ਪੀਣ ਨੂੰ ਤੇ ਇੱਥੋਂ ਮਿਲ ਗਿਆ, ਆਪਾਂ ਲਾ ਲਿਆ। ਪਹਿਲਾਂ ਲਾਇਆ ਨਹੀਂ ਸੀ, ਹੁਣ ਲਾ ਲਿਆ। ਪੈਪ ਪਿੱਛੋਂ Raikot ਹੀ ਲਾ ਲਿਆ ਸੀਗਾ ਤੇ ਬਾਬਾ ਜੀ ਵਾਲਾ ਝੰਡਾ ਗਿਆ ਲੱਗ ਆਪਣਾ। ਤੇ ਹੁਣ ਚੱਲਦੇ ਆਂ ਸਰਹੰਦੋਂ ਅੱਗੇ। ਵੀਡੀਓ ਜ਼ਰੂਰ ਦੇਖਿਓ ਲਾਸਟ ਤੱਕ, ਬਲੌਗ ਸਾਰਾ ਦਿਖਾਵਾਂਗੇ ਤੁਹਾਨੂੰ, ਰਾਹ, ਲੋਕੇਸ਼ਨ, ਕਿੱਧਰ ਅਸੀਂ ਜਾਂਦੇ ਆ, ਕਿੱਥੇ ਰੁਕਦੇ ਆ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਜਾ ਕੇ, ਸਾਰਾ ਕੁਝ ਦਿਖਾਵਾਂਗੇ, ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ। ਹਾਂਜੀ, ਆਪਾਂ ਰੁਕੇ ਆ ਸਰਸਾਵਾ। ਸਰਸਾਵਾ ਦੇ ਵਿੱਚ ਮੁਰਥਲ ਢਾਬਾ, ਮੁਰਥਲ ਪੰਜਾਬੀ ਰਸੋਈ ਸਰਸਾਵਾ ਦੇ ਵਿੱਚ। ਤੇ ਇੱਥੇ ਰੁਕਿਆ, ਪ੍ਰਸ਼ਾਦਾ ਛਕਦੇ ਆ, ਚੱਲਦੇ ਆ। ਇੱਥੇ ਦੇਖਿਆ ਕੁਰਸੀਆਂ ਬਹੁਤ ਸੋਹਣੀਆਂ ਬਾਈ ਦੀਆਂ ਰੱਖੀਆਂ ਹੋਈਆਂ ਨੇ, ਲੱਕੜ ਦੀਆਂ ਬਣਾ ਕੇ, ਬਹੁਤ ਵਧੀਆ ਨੇ। ਜਵਾਕਾਂ ਵਾਲੀਆਂ, ਬੜੀਆਂ ਬੰਦੇ ਵਾਲੀਆਂ ਸਾਰੀਆਂ ਕੁਰਸੀਆਂ ਨੇ, ਬਹੁਤ ਵਧੀਆ। ਢਾਬੇ ਦੇ ਬਾਈ ਨੇ ਰੱਖਿਆ ਹੋਇਆ ਸਮਾਨ ਦੇਖੋ ਕਿੰਨਾ ਵਧੀਆ,
ਆ ਬਹੁਤ ਵਧੀਆ ਜੀ ਪਾਸ ਕੀਤਾ ਡੱਬਾ ਇਹਦਾ ਕੀ ਰੇਟ ਆ ਵੀਰੇ? ਕੀ ਪ੍ਰਾਈਸ?
ਲੱਕੜੀ ਦਾ ਸਾਰਾ ਸਮਾਨ ਆ।
ਛੇ ਸੌ।
ਕੁਰਸੀਆਂ ਤਾਂ ਹੈ ਹੀ ਹੈ ਸੋਹਣੀਆਂ ਨੇ, ਬਾਕੀ ਹੋਰ ਵੀ ਸਮਾਨ ਬਹੁਤ ਵਧੀਆ ਬਾਈ ਕੋਲ ਰੱਖਿਆ ਹੋਇਆ।
ਇਹ ਬਾਈ ਦਾ ਨਾਟ ਗਿਆਰਾਂ ਬਣਾਇਆ ਮੂਸੇ ਵਾਲੇ ਦਾ ਜੀ। ਦੇਖੋ,
ਹਾਂ,
ਆ ਪਰਸ ਰੱਖਿਆ ਬਾਈ ਨੇ, ਦੇਖੋ ਬਹੁਤ ਵਧੀਆ।
ਬਾਈ ਨਾਲੇ ਗਾਰੰਟੀ ਵੀ ਦਿੰਦਾ ਫੁੱਲ, ਜੇ ਟੁੱਟ ਜਾਵੇ, ਕੋਈ ਚੀਜ਼ ਖਰਾਬ ਹੋ ਜਾਵੇ, ਫੁੱਲ ਗਾਰੰਟੀ ਆ ਬਾਈ ਦੀ। ਚਲੋ ਬਈ ਆਓ ਛਕੀਏ ਪ੍ਰਸ਼ਾਦਾ। ਆਪਣੇ ਨਾਲ ਆ ਬਾਈ ਅਮਰਤ ਮੱਲਾ, ਇੱਧਰ ਗੁਰਮੀਤ ਸਿੰਘ ਮੱਲਾ, ਇੱਧਰ ਆ ਗਿਆ ਸੁੱਖਾ ਬੱਸੀਆਂ, ਤੇ ਆ ਆ ਗਏ ਜੀ ਗੁਰਪ੍ਰੀਤ ਸਿੰਘ Raikot, Lakhraj motor garage, ਸੰਗੀ ਸਾਥੀ।
ਸੰਗੀ ਸਾਥੀ ਵੀ ਹੈ।
ਹਾਂਜੀ, ਹਾਂਜੀ, ਪ੍ਰਸਾਦਾ ਪਾਣੀ ਛਕ ਲਿਆ ਆਪਾਂ ਨੇ ਤੇ ਹੁਣ ਇੱਥੋਂ ਤੁਰਦੇ ਆ, ਸਹਾਰਨਪੁਰ ਪਹੁੰਚਾਂਗੇ। ਇਸ ਤੋਂ ਬਾਅਦ ਸਹਾਰਨਪੁਰ, ਸਹਾਰਨਪੁਰ ਤੋਂ ਸਿੱਧਾ ਰਿਸ਼ੀਕੇਸ਼, ਰਿਸ਼ੀਕੇਸ਼ ਜਾ ਕੇ ਰੁਕਾਂਗੇ ਹੁਣ ਤੇ ਉੱਥੇ ਪਾਸ ਬਣਾਉਣੇ ਨੇ। ਪੁੱਛਿਆ ਸੀਗਾ, ਬਾਈ ਗਏ ਸੀ ਥੋੜੇ ਦਿਨ ਪਹਿਲਾਂ, ਉਹ ਕਹਿੰਦੇ ਪਾਸ ਬਣਾਉਣਾ ਪਊਗਾ ਤੁਹਾਨੂੰ ਰਿਸ਼ੀਕੇਸ਼। ਉੱਥੇ ਜਾ ਕੇ ਪਾਸ ਬਣਾਉਣੇ ਆ ਤੇ ਮਿਲਦੇ ਆ।
ਓਮ ਬਣਿਆ ਹੋਇਆ।
ਹਾਂਜੀ, ਆਪਣੀ ਐਂਟਰੀ ਹੋ ਗਈ ਹਰਿਦੁਆਰ ਦੇ ਵਿੱਚ। ਹਰਿਦੁਆਰ ਆਪਾਂ ਗਏ ਪਹੁੰਚ। ਹੁਣ ਹਰਿਦੁਆਰੋਂ ਸਿੱਧਾ ਰਿਸ਼ੀਕੇਸ਼। ਬਣੇ ਰਹੋ ਵੀਡੀਓ 'ਚ, ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ।
ਹਰ ਹਰ ਸ਼ੰਭੂ।
ਹਾਂਜੀ, ਆਪਾਂ ਪਹੁੰਚ ਗਏ ਰਿਸ਼ੀਕੇਸ਼ ਸਾਹਿਬ। ਇੱਥੋਂ ਬਣਾਉਣੇ ਆ ਗੁਰਦੁਆਰਾ ਸਾਹਿਬ ਤੋਂ ਪਾਸ। ਪਾਸ ਬਣਾ ਕੇ ਫਿਰ ਚੱਲਦੇ ਆ ਅੱਗੇ। ਹੁਣ ਚੱਲੇ ਆ ਅਸੀਂ, ਗੱਡੀ ਲਾਤੀ ਪਾਰਕਿੰਗ 'ਚ ਪਾਸ ਬਣਾਉਣ। ਪਾਸ ਬਣਾ ਕੇ ਚੱਲਦੇ ਆ। ਮੈਂ ਤੇ ਗੁਰਮੀਤ ਚੱਲੇ ਆ ਦੋ ਜਣੇ ਪਾਸ ਬਣਾਉਣ ਤੇ ਦੂਜੇ ਭਾਈ ਗੱਡੀ ਕੋਲ ਨੇ। ਅਸੀਂ ਪਾਸ ਬਣਵਾ ਕੇ ਫਿਰ ਜਾਵਾਂਗੇ ਉਹਨਾਂ ਕੋਲ, ਫਿਰ ਜਾਵਾਂਗੇ ਅੱਗੇ ਨੂੰ।
ਇਹ ਟ੍ਰੇਲ ਫੈਕਟਰੀ ਦੇਖੋ ਜੀ, ਇੱਧਰੋਂ ਵੱਜਦੇ ਜੰਪ ਜੀ ਤਾਂ ਤੋਂ। ਇੱਕ ਸੌ ਨੌਂ ਮੀਟਰ ਹੈ ਇੱਕ ਜੀ ਟਾਵਰ, ਇੱਕ ਇੱਕ ਸੌ ਸਤਾਰਾਂ ਮੀਟਰ। ਉਹ ਦੇਖੋ ਜੀ ਆਉਂਦੇ ਥੱਲੇ।
ਆਪਾਂ ਪਹੁੰਚ ਗਏ ਦੇਵਪ੍ਰਯਾਗ। ਦੇਵਪ੍ਰਯਾਗ ਰੁਕੇ ਆ ਤੇ ਇੱਥੇ ਚਾਹ ਪੀਂਦੇ ਆ, ਨਾਲੇ ਕੁਝ ਖਾਂਦੇ ਆ, ਭੁੱਖ ਲੱਗੀ ਆ। ਦੇਵਪ੍ਰਯਾਗ, ਦੇਵਪ੍ਰਯਾਗ ਨਾਂ ਆ ਆ ਜਗ੍ਹਾ ਜਿੱਥੇ ਰੁਕੇ ਆ। ਇੱਥੇ ਪੀਂਦੇ ਆ ਚਾਹ ਚੂਹ ਤੇ ਫਿਰ ਅੱਗੇ ਚੱਲਦੇ ਆ। ਚਾਹ ਚੂਹ ਪੀ ਕੇ, ਕਾਫੀ ਟਾਈਮ ਹੋ ਗਿਆ ਤੁਰਿਆ ਨੂੰ, ਰੁਕੇ ਨਹੀਂ ਸੀ ਰਾਹ 'ਚ। ਚਾਹ ਪੀ ਕੇ, ਖਾ ਪੀ ਕੇ ਫਿਰ ਚੱਲਦੇ ਆ ਅੱਗੇ। ਦੇਵਪ੍ਰਯਾਗ ਆਹ ਦੇਖੋ ਲੋਕੇਸ਼ਨ ਦੇਵਪ੍ਰਯਾਗ ਦੀ। ਅੱਗੇ ਵੀ ਦਿਖਾਉਂਦੇ ਰਵਾਂਗੇ ਤੁਹਾਨੂੰ, ਜਿੱਥੇ ਜਿੱਥੇ ਰੁਕਾਂਗੇ, ਜਿਹੜੀ ਜਿਹੜੀ ਜਗ੍ਹਾ, ਉਹ ਸਭ ਕੁਝ ਦਿਖਾਵਾਂਗੇ। ਦੇਵਪ੍ਰਯਾਗ ਤੋਂ ਰੋਟੀ ਪਾਣੀ ਖਾ ਕੇ, ਚਾਹ ਚੂਹ ਪੀ ਕੇ ਫਿਰ ਚੱਲਦੇ ਹਾਂ ਅੱਗੇ ਤੇ ਫਿਰ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਸਾਰੀਆਂ ਜਗ੍ਹਾਵਾਂ, ਜਿੱਥੇ ਰੁਕਾਵਾਂਗੇ, ਜਿੱਥੋਂ ਮੁੜਾਂਗੇ, ਜਿੱਥੇ ਸਟੇ ਕਰਾਂਗੇ, ਸਾਰਾ ਕੁਝ ਦਿਖਾਵਾਂਗੇ।
ਆਪਾਂ ਪਹੁੰਚ ਗਏ ਸ਼੍ਰੀਨਗਰ। ਰੋਟੀ ਪਾਣੀ ਛਕ ਕੇ ਉੱਥੋਂ ਤੁਰ ਪਏ ਸੀਗੇ ਤੇ ਸ਼੍ਰੀ ਸ੍ਰੀਨਗਰ ਆ ਗਏ। ਹੁਣ ਸ੍ਰੀਨਗਰ ਤੋਂ ਆਪਾਂ ਚੱਲਦੇ ਆਂ ਹੋਰ ਅੱਗੇ ਤੁਰਦੇ ਆਂ, ਕੱਢਦੇ ਆਂ ਬਾੜ ਜਿੰਨੀ ਨਿਕਲਦੀ ਆ, ਕਿਉਂਕਿ ਦਿਨੇ ਟ੍ਰੈਫਿਕ ਬਹੁਤ ਹੋ ਜਾਂਦਾ ਤੇ ਇਸ ਟਾਈਮ ਟ੍ਰੈਫਿਕ ਹੈ ਨਹੀਂ। ਚੱਲਦੇ ਆਂ ਅੱਗੇ।
ਚੱਲੀਏ ਜੀ।
ਹਾਂਜੀ
ਦੇਖੋ ਜੀ ਨਾਈਟ ਵਿਊ ਕਿੰਨਾ ਘੈਂਟ ਸ਼ਾਨਦਾਰ ਲੱਗ ਰਿਹਾ। ਵੱਡੇ ਵੱਡੇ ਪਹਾੜ ਉੱਚੇ ਉੱਚੇ। ਹਾਂਜੀ ਗੁਰਪ੍ਰੀਤ ਜੀ,
ਹਾਂਜੀ, ਠੀਕ ਆ ਠੀਕ ਆ, ਵਧੀਆ, ਬਹੁਤ ਵਧੀਆ।
ਕਿਵੇਂ ਹੋ? ਕਿਵੇਂ ਚੱਲਦਾ ਸਫ਼ਰ? ਕਿੱਥੇ ਕੁ ਲੰਘੇ ਆਪਾਂ?
ਆਪਾਂ ਸ੍ਰੀਨਗਰ ਕ੍ਰਾਸ ਕਰ ਲਿਆ, ਇਹ ਢਾਬੇ ਤੇ ਖੜੇ ਆ।
ਸਰੀਆਂ ਕ੍ਰਾਸ ਕਰ ਲਿਆ।
ਐ ਨਹੀਂ ਪਤਾ ਜਗ੍ਹਾ ਕਿਹੜੀ ਆ।
ਰਾਤ ਨੂੰ ਚੱਲਣ ਦੀ ਵਜ੍ਹਾ ਕੀ ਆ?
ਰਾਤ ਨੂੰ ਚੱਲਣ ਦੀ ਵਜ੍ਹਾ ਆਈ ਆ, ਟ੍ਰੈਫਿਕ ਨਹੀਂ ਹੈਗਾ। ਦਿਨੇ ਤਾਂ ਬਾਹਲੇ ਲੋਕਲ ਬੰਦੇ, ਮੋਟਰਸਾਈਕਲ ਵਾਲੇ, ਸਾਈਕਲ ਵਾਲੇ, ਬਾਹਲਾ ਉਹ ਟ੍ਰੈਫਿਕ।
ਹਾਂ ਹਾਂ, ਹੁਣ ਥੋੜੀ ਸ਼ਾਂਤ ਜੀ ਹੈ ਸੜਕ ਹੈ ਨਾ ਮੈਨੂੰ।
ਰਾਤ ਹਾਂ ਬਸ ਟਰੱਕ ਵਾਲੇ ਹੀ ਆ, ਟਾਵਾਂ ਟੋਲੇ ਚੱਲਦੇ ਨੇ, ਹੋਰ ਕੋਈ ਨਹੀਂ।
ਚਲੋ ਨਹੀਂ ਨਹੀਂ ਠੀਕ ਹੈ,
ਸਫ਼ਰ ਦਾ ਪਤਾ ਹੀ ਨਹੀਂ ਲੱਗਦਾ। ਹੁਣ ਰਾਤ ਨੂੰ ਦੇਖਦੇ ਜਿੰਨਾ ਕੁ ਨਿਕਲਦਾ ਉਹਨਾਂ ਕੱਢਦੇ ਆ।
ਨਹੀਂ ਨਹੀਂ ਠੀਕ ਹੈ, ਠੀਕ ਹੈ, ਜ਼ਰੂਰ ਚਾਹੀਦਾ।
ਹਾਂ ਜੀ ਹਾਂ।
ਓਕੇ ਜੀ, ਦੇਖੋ ਪੂਰੀ ਵੀਡੀਓ ਜੀ, ਬਣੇ ਰਹੋ ਵੀਡੀਓ ਤੇ। ਲਓ ਜੀ, ਇੱਥੋਂ ਰਹਿ ਗਿਆ ਹੇਮਕੁੰਟ ਸਾਹਿਬ ਪਚਾਸੀ ਕਿਲੋਮੀਟਰ। ਮੀਂਹ ਦਾ ਮੌਸਮ, ਕਹਿਣ ਮੈਂ ਕਹਿਣ ਮਨ ਹੋਈ ਜਾਂਦੀ ਆ।
ਬਾਬੇ ਦੀ ਕਿਰਪਾ ਨਾਲ ਸੁਬਾਹ ਪੰਜ ਵਜੇ ਤੁਰੇ ਸੀ ਤੇ ਦੂਰੀ ਯਾਰ ਇੱਕ ਵੱਜ ਚੁੱਕਿਆ ਰਾਤ ਦਾ, ਤੇ ਪੰਜ ਵਜੇ ਨੇ ਬਾਬੇ ਦੀ ਕਿਰਪਾ ਨਾਲ ਅਸੀਂ ਪਹੁੰਚ ਜਾਣਾ ਵਾ ਜੋਸ਼ੀ ਮੱਤ ਤੋਂ ਗਾਂਹ ਹੀ ਗੋਬਿੰਦ ਘਾਟ ਜਾ ਕੇ ਰੁਕਾਂਗੇ।
ਮੈਨੂੰ ਲੱਗਦਾ ਪੰਜ ਹੀ ਵੱਜਣਗੇ ਬਾਬਾ। ਦੇਖੋ ਹਲਕੀ ਫੁਲਕੀ ਜੀ ਬਾਰਿਸ਼ ਹੋਈ ਜਾਂਦੀ ਹੈ। ਹੋਰ ਸਾਡੇ ਗੁਰਪ੍ਰੀਤ ਜੀ ਆਨੰਦ ਲੈ ਰਿਹਾ ਬਾਰਿਸ਼ ਦਾ। ਇਧਰ ਸਾਡੇ ਅੰਮ੍ਰਿਤਪਾਲ ਵੀ ਐਂ ਕਰਦੇ ਆ। ਅੰਮ੍ਰਿਤਪਾਲ ਵੀ ਕਹਿੰਦੇ ਥੋੜੀ ਜਿਹੀ ਹੁਣ ਚਾਹ ਪੀ ਲਈਏ, ਮੌਸਮ ਠੰਡਾ ਹੋਣ ਲੱਗ ਗਿਆ।
ਆਪਾਂ ਪਹੁੰਚ ਗਏ ਜੀ ਗੋਬਿੰਦ ਘਾਟ। ਸਵੇਰ ਦੇ ਸੱਤ ਵੱਜ ਗਏ, ਸੱਤ ਵਜੇ ਪਹੁੰਚ ਗਏ ਗੋਬਿੰਦ ਘਾਟ। ਤੇ ਰਾਤ ਰੁਕ ਗਏ ਸੀ ਪਿੱਛੇ ਹੀ ਅੱਠ ਨੌ ਕਿਲੋਮੀਟਰ, ਉਹ ਲੇਟ ਵਾਲਾ ਹੋ ਗਏ ਸੀ, ਤਾਂ ਕਰਕੇ ਉਹ ਵੀਡੀਓ ਨਹੀਂ ਸ਼ੂਟ ਕਰ ਸਕੇ ਕਿਉਂਕਿ ਲੇਟ ਵਾਲਾ ਹੋ ਗਏ। ਸਵੇਰ ਦੇ ਚਾਰ ਵੱਜ ਗਏ, ਦੋ ਘੰਟੇ ਉੱਥੇ ਹੀ ਸੌਂ ਗਏ ਸੀਗੇ। ਤੇ ਉੱਥੋਂ ਫਿਰ ਸਵੇਰੇ ਸਾਜਰੇ ਤੁਰ ਪਏ, ਫਿਰ ਸੱਤ ਵਜੇ ਨੂੰ ਗੋਬਿੰਦ ਘਾਟ ਆ ਗਏ। ਹੁਣ ਇੱਥੋਂ ਅੱਗੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ। ਆਪਾਂ ਗੋਬਿੰਦ ਘਾਟ ਤੋਂ ਨਹਾ ਨੂੰ ਕੇ ਚੱਲਦੇ ਆਂ ਉੱਤੇ ਗੋਬਿੰਦ ਧਾਮ ਤੱਕ। ਤੇ ਇੱਥੋਂ ਸਮਾਨ ਜਿਹਾ ਲੈਂਦੇ ਆ, ਛਟੀਆਂ ਵਗੈਰਾ, ਤੇ ਉੱਤੇ ਪਾਉਣੇ ਵਾਲੇ ਸੂਟ ਜੇ ਲਿਫਾਫੇ ਦੇ ਮੀਂਹ ਪੈ ਰਿਹਾ, ਤੇ ਉਹ ਲੈ ਕੇ ਚੱਲਦੇ ਆਂ ਅੱਗੇ। ਚਾਰ ਕਿਲੋਮੀਟਰ ਗੱਡੀ ਜਾਵਾਂਗੇ, ਫਿਰ ਅੱਗੇ ਤੁਰ ਕੇ ਜਾਣਾ। ਆਹ ਬਲੌਗ ਇੱਥੇ ਹੀ ਖਤਮ ਕਰਾਂਗੇ ਤੇ ਅਗਲਾ ਬਲੌਗ ਤੁਹਾਨੂੰ ਦੂਜੇ ਦਿਖਾਵਾਂਗੇ। ਵੀਡੀਓ ਬਹੁਤ ਲੰਬੀ ਹੋ ਜਾਣੀ ਆ ਨਹੀਂ, ਇਸ ਕਰਕੇ ਬਾਕੀ ਦਾ ਸਫ਼ਰ ਦੂਜੇ ਬਲੌਗ। ਵੀਡੀਓ ਜ਼ਰੂਰ ਦੇਖੋ ਐਂਡ ਤੱਕ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜਿਹੜੇ ਵੀਰ ਭਰਾ ਪੇਜ ਨੂੰ ਫੋਲੋ ਨਹੀਂ ਕੀਤਾ, ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਤੇ ਅਗਲੀ ਵੀਡੀਓ ਜ਼ਰੂਰ ਦੇਖਿਓ ਜੀ। ਸਤਿ ਸ੍ਰੀ ਅਕਾਲ।